ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ ਜਿਨ੍ਹਾਂ ਨੂੰ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਗੁਰਬਾਣੀ ਪੜ੍ਹਨ ਦੇ, ਗੁਰਬਾਣੀ ਸੁਣਨ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਨੇ। ਧੰਨਤਾ ਦੇ ਯੋਗ ਹੋ, ਆਓ ਰਲ ਮਿਲ ਕੇ ਕੁਝ ਸਮੇਂ ਵਾਸਤੇ ਗੁਰਬਾਣੀ ਦੀਆਂ ਵਿਚਾਰਾਂ ਕਰਨ ਦਾ ਯਤਨ ਕਰੀਏ। ਕੀ ਕਹਿੰਦੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ? ਆਸਾ ਮਹੱਲਾ ਪੰਜਵਾਂ, ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਕਹਿੰਦੇ ਨੇ, ਆਓ ਜਰਾ ਕਰੀਏ ਸਾਰੇ ਸਰਵਣ। ਸੱਸੂ ਤੇ ਪਿਰ ਕੀਨੀ ਬਾਖ, ਦੇਰ ਜਠਾਣੀ ਮੂਈ ਦੁਖ ਸੰਤਾਪ। ਮੇਰੀ ਸੱਸ ਮਾਇਆ ਨਾਲੋਂ ਮੇਰੇ ਪ੍ਰੀਤਮ ਹਰੀ ਨੇ ਮੈਨੂੰ ਅਲੱਗ ਕਰ ਦਿੱਤਾ। ਮੇਰੀ ਦਰਾਣੀ ਆਸਾ ਤੇ ਜਠਾਣੀ ਤ੍ਰਿਸ਼ਨਾ ਤਕਲੀਫ ਤੇ ਗਮ ਨਾਲ ਮਰ ਗਈਆਂ ਹਨ। ਘਰ ਕੇ ਜਠੇਰੇ ਚੁਕੀ ਕਾਣ, ਫਿਰ ਰਾਖਿਆ ਕੀਨੀ ਸੁਘੜ ਸੁਜਾਨ। ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਭਾਈ ਮੈਂ ਆਪਣੇ ਮੈਂ ਆਪਣੇ ਘਰ ਵਾਲੇ ਦੇ ਵੱਡੇ ਭਾਈ ਮੁਹਤਾਜੀ ਛੱਡ ਦਿੱਤੇ ਹਨ। ਮੇਰੇ ਸਿਆਣੇ ਤੇ ਸਰਬੱਗ ਪਤੀ ਨੇ ਮੈਨੂੰ ਬਚਾ ਲਿਆ ਹੈ। ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਬੈਰੇ ਸੰਘਾਰੇ। ਸਤਿਗੁਰ ਮੋਕੋ ਹਰਿ ਨਾਮ ਦਵਾਇਆ ਰਹਾਉ। ਮਹਾਰਾਜ ਜੀ ਕਹਿੰਦੇ, ਸੁਣੋ ਹੇ ਪੁਰਸ਼ੋ, ਮੈਂ ਪ੍ਰੀਤ ਦਾ ਰਸ ਪਾ ਲਿਆ। ਪ੍ਰੀਤ ਦਾ ਰਸ, ਪ੍ਰੇਮ ਦਾ ਰਸ।
ਮੈਂ ਖੋਟੇ ਪੁਰਸ਼ ਨੂੰ ਮਾਰ ਸੁੱਟਿਆ ਹੈ ਤੇ ਆਪਣੇ ਦੁਸ਼ਮਣਾਂ ਨੂੰ ਨਾਸ ਕਰ ਦਿੱਤਾ। ਸੱਚੇ ਗੁਰਾਂ ਨੇ ਮੈਨੂੰ ਵਾਹਿਗੁਰੂ ਦਾ ਨਾਮ ਬਖਸ਼ਿਆ ਹੈ। ਸੱਚੇ ਗੁਰਾਂ ਨੇ ਮੈਨੂੰ ਨਾਮ ਬਖਸ਼ਿਆ ਹੈ। ਨਾਮ ਦਿੰਦੇ ਨੇ ਸਤਿਗੁਰੂ ਸਾਡੇ, ਉਹ ਨਾਮ ਦਿੰਦੇ ਨੇ, ਫਿਰ ਅੱਗੇ ਗੁਰਸਿੱਖ ਨੇ ਨਾਮ ਜਪਣਾ। ਆਪ ਜਪੈ ਅਵਰਾ ਨਾਮ ਜਪਾਵੈ। ਨਾਮ ਜਪਣਾ ਤੇ ਨਾਮ ਜਪਾਉਣਾ ਇਹ ਕੰਮ ਸਾਧੂਆਂ ਦਾ ਹੈ। ਮਹਾਰਾਜ ਜੀ ਕਹਿੰਦੇ, ਪ੍ਰਿਥਮੈ ਤਿਆਗੀ ਹਉਮੈ ਪ੍ਰੀਤਾ, ਦੁਤੀਆ ਤਿਆਗੀ ਲੋਗਾ ਰੀਤ। ਪਹਿਲਾਂ ਮੈਂ ਹੰਗਤਾ ਦਾ ਪਿਆਰ ਛੱਡ ਦਿੱਤਾ, ਦੂਜੇ ਮੈਂ ਲੋਕਾਂ ਦੀਆਂ ਰਸਮਾਂ ਨੂੰ ਤਿਲਾਂਜਲੀ ਦੇ ਦਿੱਤੀ। ਤ੍ਰੈ ਗੁਣ ਤਿਆਗ ਦੁਰਜਨ ਸਮਾਲੇ। ਮਹਾਰਾਜ ਜੀ ਕਹਿੰਦੇ ਤਿੰਨਾਂ ਲੱਛਣਾਂ ਨੂੰ ਛੱਡ ਕੇ ਮੈਂ ਖੋਟੇ ਪੁਰਸ਼ ਤੇ ਮਿੱਤਰ ਨੂੰ ਇੱਕ ਬਰਾਬਰ ਜਾਣਦਾ। ਖੋਟੇ ਪੁਰਸ਼ ਨੂੰ ਤੇ ਮਿੱਤਰ ਨੂੰ ਇੱਕ ਬਰਾਬਰ ਜਾਣਦਾ। ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਨੇ, ਆਤਮਾ ਨੇ, ਉਹ ਭਾਵੇਂ ਦੁਸ਼ਮਣ ਹੋਵੇ ਭਾਵੇਂ ਮਿੱਤਰ ਹੋਵੇ, ਇੱਕ ਬਰਾਬਰ ਜਾਣਦੇ ਨੇ। ਉਹ ਨਹੀਂ ਕਿਸੇ ਨਾਲ ਦੁਸ਼ਮਣੀ ਕਰਦੇ, ਪਰ ਲੋਕੀ ਦੁਸ਼ਮਣੀ ਕਰ ਬਹਿੰਦੇ ਨੇ, ਬੈਰ ਵਿਰੋਧ ਕਰ ਬਹਿੰਦੇ ਨੇ, ਪਰ ਰੱਬ ਦੇ ਪਿਆਰਿਆਂ ਦੇ ਮਨ ਦੇ ਵਿੱਚ ਨਹੀਂ ਇਦਾਂ ਦਾ ਕੁਝ ਆਉਂਦਾ। ਉਹਨਾਂ ਨੂੰ ਤਾਂ ਸਭ ਇੱਕ ਨੇ, ਮਿੱਤਰ, ਦੋਸਤ, ਦੁਸ਼ਮਣ ਸਭ ਇੱਕ ਤਰ੍ਹਾਂ ਦੇ ਨੇ। ਤੁਰੀਆ ਗੁਣ ਮਿਲ ਸਾਧੂ ਪਛਾਨੇ। ਸੰਤ ਗੁਰਾਂ ਨੂੰ ਮਿਲ ਕੇ ਮੈਂ ਚੌਥੀ ਅਵਸਥਾ ਦੀਆਂ ਉਤਕ੍ਰਿਸ਼ਟਤਾਈਆਂ ਖੂਬੀਆਂ ਨੂੰ ਅਨੁਭਵ ਕਰ ਲਿਆ। ਸਹਿਜ ਗੁਫਾ ਮੈਂ ਆਸਣ ਬਾਧਿਆ, ਜੋਤ ਸਰੂਪ ਅਨਹਦ ਬਾਜਿਆ। ਬੈਕੁੰਠੀ ਪਰਮ ਆਨੰਦ ਦੀ ਕੰਦਰਾ, ਦਸਮ ਦਵਾਰ ਵਿੱਚ ਮੈਂ ਟਿਕਾਣਾ ਮੱਲਿਆ। ਦਸਮ ਦੁਆਰਾ ਪਰਮ ਪੁਰਖ ਪਰਮ ਪੁਰਖ ਕੀ ਘਾਟੀ ਆ, ਜਿੱਥੇ ਪਰਮ ਪੁਰਖ ਵਾਹਿਗੁਰੂ ਅਕਾਲ ਪੁਰਖ ਵਸਦਾ, ਉੱਥੇ ਅਕਾਲ ਪੁਰਖ ਹੀ ਵਾਹਿਗੁਰੂ ਪਰਮੇਸ਼ਰ ਵਸਦਾ ਹੈ। ਬੈਕੁੰਠੀ ਪਰਮ ਆਨੰਦ ਦੀ ਕੰਦਰਾ ਦਸਮ ਦਵਾਰ ਵਿੱਚ ਮੈਂ ਟਿਕਾਣਾ ਮੱਲਿਆ ਹੈ ਔਰ ਰੋਸ਼ਨੀ ਦੇ ਰੂਪ ਵਾਹਿਗੁਰੂ ਨੇ ਬੈਕੁੰਠੀ ਕੀਰਤਨ ਮੇਰੇ ਲਈ ਕੀਤਾ। ਵਾਹਿਗੁਰੂ ਪਰਮੇਸ਼ਰ ਨੇ ਬੈਕੁੰਠੀ ਕੀਰਤਨ ਮੇਰੇ ਲਈ ਕੀਤਾ ਹੈ। ਮਹਾ ਆਨੰਦ ਗੁਰ ਸ਼ਬਦ ਵਿਚਾਰ, ਪ੍ਰਿਆ ਸਿਉ ਰਾਤੀ ਤਨ ਸੁਹਾਗਣ ਨਾਰ। ਗੁਰਬਾਣੀ ਦਾ ਚਿੰਤਨ ਕਰਨ ਦੁਆਰਾ ਮੈਨੂੰ ਪਰਮ ਖੁਸ਼ੀ ਪ੍ਰਾਪਤ ਹੋ ਗਈ। ਪਰਮ ਇੱਕ ਤਾਂ ਹੁੰਦੀ ਆਪਾਂ ਕਹਿੰਦੇ ਵੀ ਬਹੁਤ ਖੁਸ਼ੀ ਆ, ਇੱਕ ਹੁੰਦੀ ਕਹਿੰਦੇ ਵੀ ਖੁਸ਼ ਹਾਂ, ਇੱਕ ਬਹੁਤ ਖੁਸ਼ੀ, ਇੱਕ ਮਹਾ ਖੁਸ਼ੀ ਤੇ ਇੱਕ ਪਰਮ ਖੁਸ਼ੀ ਹੁੰਦੀ ਆ। ਇਦੋਂ ਉੱਪਰ ਦੀ ਖੁਸ਼ੀ ਨਹੀਂ ਹੁੰਦੀ ਕੋਈ। ਗੁਰਬਾਣੀ ਦਾ ਚਿੰਤਨ ਕਰਨ ਦੁਆਰਾ ਮੈਨੂੰ ਪਰਮ ਖੁਸ਼ੀ ਪ੍ਰਾਪਤ ਹੋਈ ਹੈ। ਆਪਣੇ ਪ੍ਰੀਤਮ ਨਾਲ ਰੰਗੀਜਣ ਹੋਈ ਮੈਂ ਮੁਬਾਰਕ ਤੇ ਪ੍ਰਸੰਨ ਪਤਨੀ ਹੋ ਗਈ ਆ, ਪ੍ਰਸੰਨ ਪਤਨੀ ਹੋ ਗਈ ਆ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੈ ਕਮਾਵੈ ਸੋ ਤਰੇ ਪਾਰ। ਮਹਾਰਾਜ ਜੀ ਕਹਿੰਦੇ ਸੁਆਮੀ ਦਾ ਸਿਮਰਨ ਉਚਾਰਨ ਕਰਦਾ ਹਾਂ, ਜੋ ਇਸ ਨੂੰ ਸੁਣਦਾ ਹੈ ਤੇ ਇਸ ਦੀ ਕਮਾਈ ਕਰਦਾ ਹੈ, ਮਹਾਰਾਜ ਜੀ ਕਹਿੰਦੇ ਭਾਈ ਉਹ ਪਾਰ ਉਤਰ ਜਾਂਦਾ ਹੈ। ਜਨਮ ਮਰੈ ਮਰਿ ਆਵੈ ਨ ਜਾਏ, ਹਰ ਸੇਤੀ ਉਹ ਰਹੇ ਸਮਾਏ। ਉਹ ਜੰਮਦਾ ਨਹੀਂ, ਨਾ ਹੀ ਮਰਦਾ ਹੈ, ਉਹ ਆਉਂਦਾ ਤੇ ਜਾਂਦਾ ਨਹੀਂ। ਵਾਹਿਗੁਰੂ ਨਾਲ ਅਭੇਦ ਹੋਇਆ ਰਹਿੰਦਾ। ਜਿਹੜਾ ਵਾਹਿਗੁਰੂ ਪਰਮੇਸ਼ਰ ਦੇ ਨਾਲ ਅਭੇਦ ਹੋ ਗਿਆ, ਉਹ ਮੁੜ ਕੇ ਗੁਰਮੁਖ ਪਿਆਰਿਓ ਗਰਭ ਜੂਨੀਆਂ ਦੇ ਵਿੱਚ ਨਹੀਂ ਪੈਂਦਾ, ਉਹ ਮੁਕਤ ਹੋ ਜਾਂਦਾ ਹੈ। ਆਸਾ ਮਹੱਲਾ ਪੰਜਵਾਂ। ਨਿਜ ਭਗਤੀ ਸੀਲਵੰਤ ਨਾਰ, ਰੂਪ ਅਨੂਪ ਪੁਰੀ ਅਚਾਰ।
ਸਤਿਗੁਰੂ ਮਹਾਰਾਜ ਜੀ ਕਹਿੰਦੇ, ਪਤਨੀ ਅਦੁੱਤੀ ਸਰਧਾ ਪ੍ਰੇਮ ਸੀਤਲ ਸੁਭਾਅ, ਲਸਾਨੀ ਸੁੰਦਰਤਾ ਤੇ ਪੂਰਨ ਚੰਗੇ ਚਾਲ ਚੱਲਣ ਵਾਲੀ ਹੈ। ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾ ਬੰਤਾ, ਗੁਰਮੁਖ ਭਾਈ ਕਿਨੈ ਬਿਰਲੇ ਜੰਤਾ। ਸਤਿਗੁਰੂ ਜੀ ਕਹਿੰਦੇ, ਭਾਈ ਜਿਸ ਘਰ ਵਿੱਚ ਉਹ ਰਹਿੰਦੀ ਹੈ ਉਹ ਘਰ ਉਪਮਾ ਯੋਗ ਹੈ। ਗੁਰਾਂ ਦੇ ਰਾਹੀਂ ਕਿਸੇ ਬਿਰਲੇ ਪੁਰਸ਼ ਨੂੰ ਹੀ ਐਸੀ ਪਤਨੀ ਪ੍ਰਾਪਤ ਹੁੰਦੀ ਹੈ। ਸੋ ਕਰਨੀ ਕਾਮਣ ਗੁਰ ਮਿਲ ਹਮ ਪਾਈ। ਗੁਰਾਂ ਨੂੰ ਭੇਟ ਕੇ ਸਿਮਰ ਕੇ ਮੈਂ ਪਵਿੱਤਰ ਅਮਲਾਂ ਵਾਲੀ ਪਤਨੀ ਹਾਸਲ ਕੀਤੀ ਆ। ਜੱਜ ਕਾਜ ਪ੍ਰਥਾਏ ਸਹਾਈ ਰਹਾਉ। ਪੂਜਾ, ਵਿਆਹ ਅਤੇ ਪਰਲੋਕ ਅੰਦਰ ਉਹ ਸੋਹਣੀ ਲੱਗਦੀ ਹੈ। ਰਹਾਉ। ਜਿਚਰ ਵਸੀ ਪਿਤਾ ਕੈ ਸਾਥ, ਤਿਚਰ ਕੰਤ ਬਹੁ ਫਿਰੀ ਉਦਾਸ। ਕਹਿੰਦੇ ਜਦ ਤੋੜੀ ਉਹ ਆਪਣੇ ਬਾਬਲ ਨਾਲ ਰਹਿੰਦੀ ਸੀ, ਤਦ ਤੋੜੀ ਉਸ ਦਾ ਪਤੀ ਬਹੁਤ ਹੀ ਉਦਾਸ ਹੋ ਫਿਰਦਾ ਸੀ। ਕਰ ਸੇਵਾ ਸਤਪੁਰਖ ਮਨਾਇਆ, ਗੁਰਿਆਣੀ ਕਰ ਮੈਂ ਤਾਂ ਸਰਬ ਸੁਖ ਪਾਇਆ। ਜਦ ਮੈਂ ਸੱਚੇ ਪੁਰਸ਼ ਦੀ ਟਹਿਲ ਕਮਾ ਕੇ ਆਪਣੇ ਉੱਤੇ ਪ੍ਰਸੰਨ ਕਰ ਲਿਆ, ਗੁਰਾਂ ਨੇ ਪਤਨੀ ਮੇਰੇ ਹਿਰਦੇ ਵਿੱਚ ਘਰ ਲੈ ਆਂਦੀ ਤੇ ਤਦੋਂ ਮੈਨੂੰ ਸਾਰੀ ਖੁਸ਼ੀ ਪ੍ਰਾਪਤ ਹੋ ਗਈ ਹੈ। ਬੀਤੇ ਸੁਲੱਖਣੀ ਸੱਚ ਸੰਤਤ ਪੂਤ, ਆਗਿਆਕਾਰੀ ਸੁਘੜ ਸਰੂਪ।
ਸਤਿਗੁਰੂ ਜੀ ਕਹਿੰਦੇ ਉਸ ਨੂੰ ਬੱਤੀ ਖੂਬੀਆਂ ਦੀ ਦਾਤ ਮਿਲੀ ਹੋਈ ਹੈ ਅਤੇ ਸਤਵਾਦੀ ਅਤੇ ਦੂਸ਼ਣ ਰਹਿਤ ਹੈ ਉਸ ਦੀ ਆਦ ਔਲਾਦ। ਉਹ ਫਰਮਾ ਬਰਦਾਰ, ਸਿਆਣੀ ਤੇ ਸੁੰਦਰ ਹੈ। ਇੱਛ ਪੂਰੇ ਕੰਤ ਸੁਆਮੀ, ਸਗਲ ਸੰਤੋਖੀ ਦੇਰ ਜਠਾਨੀ। ਉਹ ਆਪਣੇ ਪਤੀ ਸਾਈਂ ਦੇ ਦਿਲ ਦੀਆਂ ਚਾਹਨਾ ਪੂਰੀਆਂ ਕਰਦੀ ਹੈ। ਉਸਨੇ ਹਰ ਤਰ੍ਹਾਂ ਆਪਣੀ ਦਰਾਣੀ ਤੇ ਜਠਾਣੀ ਨੂੰ ਪ੍ਰਸੰਨ ਕਰ ਲਿਆ ਹੈ। ਸਭ ਪਰਵਾਰ ਮਾਹੇ ਸ੍ਰੇਸ਼ਟਾ, ਮਤੀ ਦੇਵੀ ਦੇਵਰ ਜੇਠਸ। ਸਾਰੇ ਟੱਬਰ ਕਬੀਲੇ ਵਿੱਚ ਉਹ ਸਭ ਤੋਂ ਉੱਤਮ ਹੈ। ਉਹ ਆਪਣੇ ਦਿਓਰ ਤੇ ਜੇਠ ਨੂੰ ਸਲਾਹ ਦੇਣ ਵਾਲੀ ਹੈ। ਧੰਨ ਸੋ ਗ੍ਰਹਿ ਜਿਤ ਪ੍ਰਗਟਿਆਈ, ਜਨ ਨਾਨਕ ਸੁਖੇ ਸੁਖ ਵਿਹਾਈ। ਮੁਬਾਰਕ ਹੈ ਉਹ ਘਰ ਜਿਸ ਅੰਦਰ ਉਹ ਆਪ ਪ੍ਰਗਟ ਹੋਇਆ ਹੈ। ਹੇ ਗੋਲੇ ਨਾਨਕ, ਉਹ ਆਪਣਾ ਸਮਾਂ ਪਰਮ ਸੁਖ ਆਨੰਦ ਗੁਜ਼ਾਰਦੀ ਹੈ। ਆਸਾ ਮਹਲਾ ਪੰਜਵਾਂ। ਮਤਾ ਕਰੋ ਸੋ ਪਾਕਨ ਨਾ ਦੇਈ, ਸੀਲ ਸੰਜਮ ਕੈ ਨਿਕਟ ਖਲੋਈ। ਸੰਕਲਪ ਜਿਹੜਾ ਮੈਂ ਧਾਰਦਾ ਹਾਂ, ਉਸ ਨੂੰ ਮਾਇਆ ਨੇਪਰੇ ਚੜ੍ਹਨ ਦਿੰਦੀ ਹੈ। ਤਾਂ ਗੁਰਮੁਖ ਪਿਆਰਿਓ, ਸੀਲ ਸੰਜਮ ਕੈ ਨਿਕਟ ਖਲੋਈ। ਉਹ ਰਿਆਜ਼ਤ ਨੂੰ ਪੂਰੇ ਹਟਾਉਣ ਲਈ ਉਹ ਉਹਨਾਂ ਦੇ ਲਾਗੇ ਖਲੋਂਦੀ ਹੈ। ਬੇਸ ਕਰੇ ਬਹੁ ਰੂਪ ਦਿਖਾਵੈ, ਗ੍ਰਹਿਣ ਬਸਨ ਨਾ ਦੇਈ ਬਕ ਬਕ ਭਰਮਾਵੈ। ਉਹ ਬਹੁਤੇ ਭੇਦ ਭਰਦੀ ਹੈ ਅਤੇ ਅਨੇਕਾਂ ਸ਼ਕਲਾਂ ਬਣਾਉਂਦੀ ਹੈ। ਉਹ ਮੈਨੂੰ ਘਰ ਵਿੱਚ ਬਸਣ ਨਹੀਂ ਦਿੰਦੀ ਅਤੇ ਮੈਨੂੰ ਭਰਮਾਂ ਦੇ ਵਿੱਚ ਪਾਉਂਦੀ ਤੇ ਡਰਾਉਂਦੀ ਹੈ। ਘਰ ਕੇ ਨਾਇਕ ਕਰ ਬਾਸ ਨ ਦੇਵੈ, ਜਤਨ ਕਰੋ ਉਰਝਾਏ ਪਰੇਵੈ ਰਹਾਉ। ਜੇਕਰ ਮੈਂ ਰਹਿਣ ਦਾ ਉਪਰਾਲਾ ਕਰਦਾ ਹਾਂ, ਉਹ ਮੇਰੇ ਨਾਲ ਉਲਝ ਪੈਂਦੀ ਹੈ। ਰਹਾਉ। ਧੁਰ ਕੀ ਭੇਜੀ ਆਈ ਅਮਰ। ਸਤਿਗੁਰੂ ਜੀ ਕਹਿੰਦੇ ਰੰਭ ਵਿੱਚ ਉਹ ਵਾਹਿਗੁਰੂ ਨੇ ਇੱਕ ਕਹਿੰਦੇ ਵਜੋਂ ਘੱਲੀ ਸੀ। ਨੌ ਖੰਡ ਜੀਤੇ ਸਭ ਥਾਨ ਥਨੰਤਰ, ਤਟ ਤੀਰਥ ਨਾ ਸੋਡੇ ਜੋਗ ਸੰਨਿਆਸੀ। ਪਰ ਉਸਨੇ ਨੌ ਖੱਤਿਆਂ ਸਾਰੀਆਂ ਥਾਵਾਂ ਵਿਚਕਾਰਲੀਆਂ ਬਿੱਥਾਂ ਨੂੰ ਸਰ ਕਰ ਲਿਆ ਹੈ। ਉਹ ਨਦੀ ਦੀਆਂ ਕਿਨਾਰਿਆਂ, ਪਵਿੱਤਰ ਧਰਮ ਸਥਾਨਾਂ, ਜੋਗੀਆਂ ਤੇ ਬਰਤਕਾਂ ਨੂੰ ਵੀ ਨਹੀਂ ਛੱਡਦੀ। ਪੜ ਥਾਕੇ ਸਿਮਰਤ ਵੇਦ ਵਿਆਸਾ। ਜੋ ਸਿਮਰਤੀਆਂ ਨੂੰ ਬਾਚ ਕੇ ਤੇ ਵੇਦਾਂ ਨੂੰ ਘੋਖ ਘੋਖ ਕੇ ਥੱਕ ਜਾਂਦੇ ਹਨ, ਉਹ ਵੀ ਇਸ ਦੀ ਹਕੂਮਤ ਦੇ ਤਾਬੇ ਹਨ। ਜੈ ਬੈਸੋ ਤਹ ਨਾਲੇ ਵੈਸੇ, ਸਕਲ ਪਵਨ ਮੈਂ ਸਬਲ ਪ੍ਰਵੇਸੈ। ਜਿੱਥੇ ਮੈਂ ਬੈਠਦਾ ਹਾਂ, ਉੱਥੇ ਇਹ ਮੇਰੇ ਨਾਲ ਬੈਠਦੀ ਹੈ। ਸਾਰੇ ਸੰਸਾਰ ਅੰਦਰ ਉਹ ਧਿੱਗੋ ਜੋਰੀ ਦਾਖਲ ਹੋਈ ਹੋਈ ਹੈ। ਹੋਸੀ ਸਰਣ ਪਿਆ ਰਹਿਣ ਨਾ ਪਾਈ, ਕਉ ਮੀਤਾ ਹਉ ਕੈ ਪੈ ਜਾਈ। ਤੁਸ ਪਨਾਹ ਲੈਣ ਦੁਆਰਾ ਮੈਂ ਆਪਣੇ ਆਪ ਨੂੰ ਉਸ ਪਾਸੋਂ ਬਚਾ ਨਹੀਂ ਸਕਦੀ। ਦੱਸ ਮੇਰੇ ਮਿੱਤਰਾ, ਸ਼ਰਨ ਲੈਣ ਲਈ ਮੈਂ ਕਿਹਦੇ ਕੋਲ ਜਾਵਾਂ? ਸ਼ਰਨ ਲੈਣ ਦੇ ਲਈ ਮੈਂ ਕਿਹਦੇ ਕੋਲ ਜਾਵਾਂ? ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਆ, ਸੁਣ ਉਪਦੇਸ਼ ਸਤਿਗੁਰ ਪਹਿ ਆਇਆ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਸਿੱਖ ਮੱਤ ਸਰਵਣ ਕਰਕੇ ਮੈਂ ਸੱਚੇ ਗੁਰਾਂ ਦੇ ਪਾਸ ਆਇਆ ਹਾਂ। ਗੁਰ ਹਰ ਹਰ ਨਾਮ ਮੋਹ ਮੰਤਰ ਦ੍ਰਿੜਾਇਆ। ਗੁਰਾਂ ਨੇ ਵਾਹਿਗੁਰੂ ਸੁਆਮੀ ਦੇ ਸੁਆਮੀ ਦਾ ਨਾਮ ਆਪਣੇ ਉਪਦੇਸ਼ ਵਜੋਂ ਪੱਕਾ ਕੀਤਾ ਹੈ। ਨਿਜ ਘਰ ਵਸਿਆ ਗੁਣ ਗਾਈ ਅਨੰਤਾ, ਪ੍ਰਭ ਮਿਲਿਓ ਨਾਨਕ ਪਏ ਅਚਿੰਤਾ। ਮੈਂ ਹੁਣ ਆਪਣੇ ਨਿਜ ਦੇ ਗ੍ਰਹਿ ਅੰਦਰ ਰਹਿੰਦਾ ਹਾਂ ਅਤੇ ਬੇਅੰਤ ਸੁਆਮੀ ਦਾ ਜਸ ਉਚਾਰਨ ਕਰਦਾ, ਉਹ ਪਰਮੇਸ਼ਰ ਦਾ ਜਸ ਉਚਾਰਨ ਕਰਦਾ ਹਾਂ। ਗ੍ਰਹਿ ਹੁਣ ਮੇਰਾ ਆਪਣਾ ਹੈ ਅਤੇ ਮੇਰੇ ਘਰ ਵਾਲੀ ਹੈ। ਇਹ ਅਮਰ ਹਰ ਗੁਣ ਕੀਏ ਦਰਬਾਰੀ। ਰਹਾਉ ਦੂਜਾ। ਇਹ ਮੇਰੀ ਨੌਕਰਾਣੀ ਹੈ ਅਤੇ ਗੁਰਾਂ ਨੇ ਮੈਨੂੰ ਮਾਲਕ ਦਾ ਮੁਸਾਹਿਬ ਬਣਾ ਦਿੱਤਾ ਹੈ। ਰਹਾਉ ਦੂਜਾ। ਆਸਾ ਮਹਲਾ ਪੰਜਵਾਂ। ਪ੍ਰਿਥਮੈ ਮਤਾ ਜੇ ਪੁੱਤਰ ਚਲਾਵੋ, ਦੁਤੀਆ ਮਤਾ ਦੋਏ ਮਨੁਖ ਪਚਾਵੋ। ਪਹਿਲਾਂ ਮੈਨੂੰ ਚਿੱਠੀ ਭੇਜਣ ਦੀ ਸਲਾਹ ਦਿੱਤੀ ਗਈ ਔਰ ਦੋਇਮ ਮੈਨੂੰ ਮਸ਼ਵਰਾ ਦਿੱਤਾ ਗਿਆ, ਸਲਾਹ ਦਿੱਤੀ ਗਈ ਕਿ ਰਾਜੀਨਾਮਾ ਕਰਨ ਲਈ ਦੋ ਆਦਮੀ ਭੇਜੇ ਜਾਣ। ਤਰਤੀਆ ਮਤਾ ਕਿਉ ਕਰੋ ਪਾਇਆ, ਮੈਂ ਸਭ ਕਿਸ ਛੋਡ ਪ੍ਰਭ ਤੂੰ ਹੀ ਧਿਆਇਆ। ਮਹਾਰਾਜ ਜੀ ਕਹਿੰਦੇ ਤੀਸਰੀ ਸਲਾਹ ਸੀ ਕਿ ਮੈਂ ਕੁਝ ਉਪਰਾਲਾ ਕੁਝ ਉਪਰਾਲਾ ਕੀਤਾ ਜਾਵੇ, ਪਰੰਤੂ ਸਾਰਾ ਕੁਝ ਤਿਆਗ ਕੇ ਮੈਂ ਤੇਰਾ ਹੀ ਆਰਾਧਨ ਕੀਤਾ ਹੈ, ਹੇ ਪਰਮੇਸ਼ਰ ਸੁਆਮੀ। ਦੁਸ਼ਮਣ ਦੂਤ ਮੁਏ ਸੁਖ ਪਾਇਆ ਰਹਾਉ। ਸਤਿਗੁਰੂ ਜੀ ਕਹਿੰਦੇ ਬੈਰੀ ਤੇ ਦੁਸ਼ਮਣ ਮਰ ਗਏ ਹਨ, ਮੈਨੂੰ ਸੁਖ ਪ੍ਰਾਪਤ ਹੋ ਗਿਆ ਹੈ। ਸਤਿਗੁਰ ਮੋਕੋ ਦੀਆ ਉਪਦੇਸ਼, ਜੀਉ ਪਿੰਡ ਸਭ ਹਰ ਕਾ ਦੇਸ। ਮੇਰੀ ਆਤਮਾ ਦੇ ਅਤੇ ਸਾਰਾ ਸੰਸਾਰ ਹਰੀ ਦੀ ਮਲਕੀਅਤ ਹਨ। ਆ ਜਿਹੜੀ ਆਪਣੀ ਆਤਮਾ ਨਾ, ਸਰੀਰ, ਇਹ ਸਭ ਪਰਮੇਸ਼ਰ ਦੇ ਹਨ, ਇਹ ਪਰਮੇਸ਼ਰ ਦੀ ਮਲਕੀਅਤ ਹਨ। ਇੱਥੇ ਆਪਣਾ ਕੁਝ ਨਹੀਂ ਹੈ। ਜੋ ਕਿਸ ਕਰੀ ਸੋ ਤੇਰਾ ਤਾਣ। ਮਹਾਰਾਜ ਜੀ ਕਹਿੰਦੇ ਜਿਹੜਾ ਕੁਝ ਮੈਂ ਕਰਦਾ ਹਾਂ ਉਹ ਤੇਰਾ ਹੀ ਬਲ ਦੇ ਜ਼ਰੀਏ ਹੈ। ਜਿਹੜਾ ਕੁਝ ਕਰਦਾ ਹਾਂ ਤੇਰੇ ਬਲ ਦੇ ਜ਼ਰੀਏ ਕਰਦਾ, ਤੇਰੀ ਸ਼ਕਤੀ ਦੇ ਜ਼ਰੀਏ ਕਰਦਾ ਹੈ। ਤੂੰ ਮੇਰੀ ਓਟ ਤੂੰ ਹੈ ਦੀਵਾਨ, ਤੂੰ ਮੇਰੀ ਟੇਕ ਓਟ ਹੈ ਅਤੇ ਤੂੰ ਹੀ ਮੇਰੀ ਕਚਹਿਰੀ ਹੈ। ਤੁਧਨੋ ਸੋਡ ਜਾਈਐ ਪ੍ਰਭ ਕੈ ਧਰ, ਆਨ ਨ ਬੀਆ ਤੇਰੇ ਸਮਸਰ। ਹੋਰ ਕੋਈ ਦੂਸਰਾ ਤੇਰੇ ਬਰਾਬਰ ਦਾ ਨਹੀਂ ਹੈ, ਹੋਰ ਕੋਈ ਦੂਸਰਾ ਤੇਰੇ ਬਰਾਬਰ ਦਾ ਨਹੀਂ ਹੈ।
ਤੇਰੇ ਸੇਵਕ ਕੋ ਕਿਸ ਕੀ ਕਾਣ, ਸਾਕਤ ਪੂਲਾ ਫਿਰੇ ਬਬਾਣ। ਤੇਰਾ ਸੇਵਕ ਕਿਹਦੀ ਮੁਹਤਾਜੀ ਕਰੇ? ਗੁੰਮਰਾਹ ਹੋਇਆ ਹੋਇਆ ਮਾਇਆ ਦਾ ਪੁਜਾਰੀ ਬਿਆਬਾਨ ਅੰਦਰ ਭਟਕਦਾ ਹੈ। ਤੇਰੀ ਵਡਿਆਈ ਕਹੀ ਨਾ ਜਾਏ, ਜਹ ਕਹਿ ਰਾਖ ਲਿਓ ਗਲ ਲਾਏ। ਤੇਰੀ ਬਸਾਲਤਾ ਵਰਣਨ ਨਹੀਂ ਕੀਤੀ ਜਾ ਸਕਦੀ। ਆਪਣੀ ਸਾਥੀ ਨਾਲ ਲਾ ਕੇ ਤੂੰ ਮੇਰੀ ਹਰ ਥਾਂ ਰੱਖਿਆ ਕਰਦਾ ਹੈ, ਹਰ ਪਲ ਹਰ ਥਾਂ ਰੱਖਿਆ ਕਰਦਾ ਹੈ। ਆਓ ਆ ਲਾਸਟ ਪੰਕਤੀਆਂ ਪੜ੍ਹ ਕੇ ਸਮਾਪਤੀ। ਕੀ ਕਹਿੰਦੇ ਨੇ? ਨਾਨਕ ਦਾਸ ਤੇਰੀ ਸਰਣਾਈ, ਪ੍ਰਭ ਰਾਖੀ ਪੈਜ ਬੱਝੀ ਵਧਾਈ। ਨਾਨਕ ਦਾਸ ਤੇਰੀ ਸਰਣਾਈ, ਪ੍ਰਭ ਰਾਖੀ ਪੈਜ ਬੱਝੀ ਵਧਾਈ। ਇਸ ਗੋਲੇ ਨੇ ਹੇ ਨਾਨਕ ਤੇਰੀ ਪਨਾਹ ਲਈ ਆ। ਠਾਕਰ ਨੇ ਮੇਰੀ ਪੱਤ ਅੰਬਾਰੂ ਰੱਖ ਲਈ ਹੈ, ਮੇਰੀ ਇੱਜ਼ਤ ਰੱਖ ਲਈ ਹੈ ਅਤੇ ਮੈਨੂੰ ਵਧਾਈਆਂ ਮਿਲ ਰਹੀਆਂ ਨੇ। ਉਹ ਵਾਹਿਗੁਰੂ ਪਰਮੇਸ਼ਰ ਰੱਖਿਆ ਕਰਦਾ, ਉਹ ਵਾਹਿਗੁਰੂ ਪਰਮੇਸ਼ਰ ਆਪਣੇ ਸੇਵਕ ਦੀ ਇੱਜ਼ਤ ਰੱਖਦਾ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਿਰਤ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਆਪਣੇ ਸੇਵਕ ਕੋ ਨਿਕਟੀ ਹੋਏ ਦਿਖਾਵੈ। ਉਹ ਵਾਹਿਗੁਰੂ ਪਰਮੇਸ਼ਰ ਰੱਖਿਆ ਕਰਦਾ ਹੈ, ਆਪ ਕਿਰਪਾ ਕਰਦਾ ਹੈ, ਉਹ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਆਓ ਵਾਹਿਗੁਰੂ ਪਰਮੇਸ਼ਰ ਦੇ ਸੇਵਕ ਬਣੀਏ, ਗੁਰਬਾਣੀ ਪੜ੍ਹੀਏ, ਸੁਣੀਏ, ਸੇਵਾ ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰੀਏ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ। ਦੇਸਾਂ ਵਿਦੇਸਾਂ ਵਿੱਚ ਵਸ ਰਹੀ ਸੰਗਤਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਸ਼ਲੋਕ ਦੇ ਵਿੱਚ ਬੋਲੀਏ ਅਰਦਾਸ ਹੁਕਮਨਾਮਾ ਸਾਹਿਬ। ਕੜਾਹ ਪ੍ਰਸਾਦੀਆਂ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਘਰ ਵਿਹਾਰ ਕਰਨੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ।